ਪਹਿਲਾਂ ਤਾਂ ਦੁਖਦਾਈ ਗੱਲ ਆ ਜੀ ਮੈਂ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਛੋਟਾ ਜਿਹਾ ਉਹਨਾਂ ਦਾ ਬੱਚਾ ਹੈ ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਇਸ ਲਈ ਜਿੱਤੇ ਪਰਿਵਾਰ ਨਾਲ ਦੁੱਖ ਸਾਂਝਾ ਮਗਰ ਐਟ ਦ ਸੇਮ ਟਾਈਮ ਇ ਲਾ ਨ ਆਰਡਰ ਦਾ ਕਿੱਡਾ ਵੱਡਾ ਫੇਲੀਅਰ ਔਰ ਕੋਲੈਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੀਆਂ ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ ਜੇਕੇ 47 ਦੀ ਵਰਤੋ ਹੋ ਜਾਣਾ ਇਹ 80s ਐ 90s ਚ ਸੁਣਿਆ ਜਾਂਦਾ ਸੀਗਾ ਅੱਜ ਕਿਸੇ ਗੁਰਦੁਆਰਾ ਆ ਮੰਦਰਾਂ ਦੇ ਬਾਹਰ ਅ ਅਸਲੀ ਅਮਰਸਰ ਸਾਹਿਬ ਹੋਇਆ ਸੀ ਮੰਦਰ ਤੇ ਬੰਬ ਅਟੈਕ ਹੋਇਆ ਸੀ ਥਾਣਿਆਂ ਤੇ ਬੰਬ ਅਟੈਕ ਹੁਣ AK47 ਨਾਲ ਫਾਇਰ ਸ਼ੁਰੂ ਹੋ ਗਿਆ ਸੋ ਇਟ ਕੈਨਟ ਗੇਟ ਮੋਰ ਸੀਰੀਅਸ ਇਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅਮਰਸਰ ਸਾਹਿਬ ਦੇ ਚਰਮਲਜੀਤ ਦਾ ਲੱਕੀ ਜੀ ਆ ਜਲੰਧਰ ਤੋਂ ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਪੀਆਂ ਬਾਵਾ ਨੇ ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ ਇਹਨਾਂ ਦੇ ਮੰਤਰੀਆਂ ਨਾਲ ਨੇ ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਇੰਡੋ-ਪਾਕ ਬਾਰਡਰ ਤਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ ਨਹੀਂ ਭਾਈ ਤੋ ਇਹ ਬੜਾ ਜ਼ਰੂਰੀ ਹੋ ਗਿਆ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਜਿਹਦਾ ਮਤਲਬ ਸਖਤ ਸਿਰਫ ਇਹ ਹੋ ਗਿਆ ਆ ਮੋਕੇ ਦੀ ਰੈਲੀ ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ ਕਿ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ ਕਿਉਂਕਿ ਕੇਜਰੀਵਾਲਾ ਸਾਹਿਬ ਉੱਥੇ ਆਏ ਸਨ ਜੇ ਉਹ ਸਰਕਾਰੀ ਰੈਲੀ ਸੀ ਤੋ ਵਾਟ ਵਾਸ ਕੇਜਰੀਵਾਲ ਡੂਇੰਗ ਦੈ ਜੇ ਪੁਲਿਸ ਇਸ ਤਰੀਕੇ ਨਾਲ ਪੋਲੀਟਿਸਾਈਜ਼ ਹੋ ਜੂਗੀ ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ ਔਰ ਇਹੀ ਕਾਰਨ ਹੈ कि पंजाब हैज बिकम अ गैंगलैंड हालात ये पैदा हो गए फरौती टारगेटेड किलिंग रोज द एक्सटोरशन कॉल्स ये निजाम बन गया सिद्धू वाला मर्डर लॉरेंस बिश्नोई की इंटरव्यू इतना सिर्फ और चीफ मिनिस्टर कह रहे ऑल इज वैल मैं कहना चाहना ऑल इज इन दैल सो well. so, मुख्यमंत्री साहब का और डी जी पी नीड टू गो पंजाब नीड्स अ चेंज ये दिल्ली वाली सरकार ਪਾ ਪੰਜਾਬ ਦਾ ਕੋਈ ਬਚਾ ਹੋਗਾ ਨਹੀਂ ਤਾਂ ਇਹ ਕਲੈਪਸ ਹੈ ਪੰਜਾਬ ਚ ਕੋਈ ਇਨਵੈਸਟਮੈਂਟ ਨਹੀਂ ਆਉਣੀ ਪੰਜਾਬ ਚ ਸਾਡੇ ਬੱਚੇ ਸੁਰੱਖਿਤ ਨਹੀਂ ਆ ਜੀ ਜੀ ਸਾਹਿਬ ਇੱਕ ਛੋਟੀ ਵੱਡੀ ਰੈਲੀ ਅੱਜ ਖੇਮ ਕਰਨ ਦੇ ਵਿੱਚ ਹੋ ਰਹੀ ਸੀ ਜੀ ਦੂਜੇ ਪਾਸੇ ਕਤਲ ਹੋ ਜਾਂਦਾ ਹੈ ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ ਪਲਵਾਨਾਂ ਦਾ ਕਤਲ ਕਬੱਡੀ ਖਿਡਾਰੀਆਂ ਦਾ ਕਤਲ ਕੋਈ ਵੀ ਕਬੱਡੀ ਟੂਰਨਾਮੈਂਟ ਕਰਨ ਨੂੰ ਰਾਜ਼ੀ ਨਹੀਂ ਹੈਗਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ ਸਰ ਇਹ ਤੋਂ ਡੇਂਜਰਸ ਕੰਮ ਕੋਈ ਨਹੀਂ ਦੇਖੋ ਕਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ ਪੰਜਾਬ ਹਨ ਹਰਿਆਣਾ ਹਾਈ ਕੋਰਟ ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ ਪੰਜਾਬ ਨਾ ਹਰਿਆਣਾ ਹਾਈ ਕੋਰਟ 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ ਪੰਜਾਬ ਨਾ ਹਰਿਆਣਾ ਹਾਈ ਕੋਰਟ ਲਾਅ ਐਂਡ ਆਰਡਰ ਦੇ ਮੁੱਦੇ ਤੇ ਉਦੋਂ ਇੰਟਰਵਿਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ ਆ ਐਸਐਸਪੀ ਦੇ ਦਫਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ ਰਾਣਾ ਰਾਣਾ ਬਲਾ ਚੌਰੀਏ ਦਾ ਮੌਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ ਉੱਥੇ ਕਤਲ ਹੋ ਜਾਣਾ ਅੱਜ ਸਰਪੰਚ ਦਾ ਕਤਲ ਹੋ ਜਾਣਾ ਔਰ ਵਰਤਿਆ ਕੀ ਜਾ ਰਿਹਾ ਏਕੇ 47 ਗਰਨੇਡ ਅਟੈਕ ਫੇਰੇ ਕਹਿੰਦੇ ਜੀ ਟਾਇਰ ਪਾਟ ਗਿਆ ਮੰਦਿਰ ਦੇ ਉੱਤੇ ਗਰਨੇਡ ਛੁੱਟਦੇ ਨਾ ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਚ ਚਲਾਈਆਂ ਜਾ ਰਹੀਆਂ ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ ਕੀਦੇ ਲਈ ਭਗਵੰਤਮਾਨ ਕਿਵੇਂ ਜ਼ਿੰਮੇਵਾਰ ਨਹੀਂ ਔਰ ਇਸ ਲਈ ਇਹਨਾਂ ਨੂੰ ਸਤੀਵਾ ਜਦ ਤੱਕ ਇਹ ਨਹੀਂ ਦੇਣਗੇ ਇੱਥੇ ਕੋਈ ਚੇਂਜ ਨਹੀਂ ਹੋਣਾ ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ ਇਹ ਇਹ ਕਹੁੰਦਾ ਪੋਸਟ ਯੂ ਹਵ ਟੂ ਐਡਮਿਟ ਕਿ देयर ਇਜ਼ ਅ ਪ੍ਰੋਬਲਮ ਜੇ ਕੋਈ ਪ੍ਰੋਬਲਮ ਮੰਨ ਨਹੀਂ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ ਪਰ ਸਰਕਾਰ ਵੱਲੋਂ آپریشن ਪ੍ਰਹਾਰ ਦੋ ਵਾਰੀ ਚਲਾਇਆ ਗਿਆ ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ ਇਹੀ ਮੈਂ ਕਹਿ ਰਿਹਾ ਨਾ ਦੈਟਸ ਵਾਈ ਡੀਜੀਪੀ ਦਾ ਮੈਂ ਫੇਲਿਅਰ ਕਹਿ ਰਿਹਾ ਨਿਕੰਮਾਪਨ ਪੀਆਰ ਐਕਸਰਸਾਈਜ਼ ਆ ਜੀ ਉਹ ਪ੍ਰਹਾਰ 1 ਪ੍ਰਹਾਰ 2 ਤੇ ਅਸਲੀਅਤ ਕੀ ਆ ਜ਼ਮੀਨੀ ਹਕੀਕਤ ਕੀ ਆ ਕੁਝ ਹੋਰ ਨ ਨਸ਼ਿਆ ਵਿਰੁੱਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ ਨਸ਼ੇ ਦੀ ਹਾਲੇ ਚ ਵੋਟਸ ਭਰਤੀ ਹੋ ਰਿਆ ਔਰ ਤੁਹਾਡਾ ਅਸਲੀਅਤ ਕੀ ਔਨ ਗਰਾਉਂਡ ਜ਼ੀਰੋ ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕੇ ਅੱਜ ਸਾਹਮਣੇ ਇਹ ਮੂੰਹ ਬੋਲਦੀ ਤਸਵੀਰ ਹੈ ਕੌਣ ਹੈ ਨਾ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲਗਤੇ ਜਿਗਰ ਜਿਨ੍ਹਾਂ ਦੇ ਘਰ ਦੇ ਚਿਰਾਗ ਬੁੱਝਦੇ ਜਾ ਰਹੇ ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ ਬੀਜੀਪੀ ਕਿਵੇਂ ਨਹੀਂ ਸੋ ਪਰਮਨੈਂਟ ਡੀਜੀਪੀ ਅਨਪ੍ਰੈਜ਼ੈਂਟ ਗਵਰਨਰ ਨੂੰ ਸੈਟ ਗਵਰਨਰ ਸਾਹਿਬ ਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਹਾਂਗੇ ਕਿ ਤੁਸੀਂ ਲਾਅਨ ਆਰਡਰ ਮੁੱਦੇ ਦਾ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ ਜੇ ਬਾਰਡਰ ਸਟੇਟ ਨਹੀਂ ਸੁਰੱਖਿਤ ਤਾਂ ਦੇਸ਼ ਨਹੀਂ ਸੁਰੱਖਿਤ ਤੁਸੀਂ ਇਹਨਾਂ ਦੀ ਹਸਤੀਫੇ ਦੀ ਮੰਗ ਕਰਦੇ ਹੋ ਜੀ ਨੈਤਿਕਤਾ ਹੈ ਤਾਂ ਇਹਨਾਂ ਨੂੰ ਸੋ ਮੈਂ ਤਾਂ 100% ਕਮਿਟਿਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ ਆ ਟੈਂਪਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਜੀ ਕੁਰਸੀ ਬਚਾਉਣ ਤੇ ਹੋ ਗਿਆ ਜੀ ਠੀਕ ਹੈ ਥੈਂਕ ਯੂ